ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਈ? ਜਾਨਵਰ ਸੈੱਟ ਆ ਸਾਰਿਆਂ ਦੇ? ਤਾਂ ਬਈ ਰਾਤ ਫੇਰ ਬਹੁਤ ਮੀਂਹ ਪਿਆ ਗਿਆ, ਮੌਸਮ ਫੇਰ ਠੰਡਾ ਹੋ ਗਿਆ। ਹੁਣ ਬਈ ਦਿਨੋਂ ਦਿਨ ਮੌਸਮ ਚੇਂਜ ਹੋਈ ਜਾਂਦਾ ਆ, ਗੱਲ ਬਹੁਤ ਵਧੀਆ। ਇੱਧਰ ਮਿੱਤਰੋ ਕਿਰਤਾ ਫਿਰਦਾ, ਕਿਵੇਂ ਕਿਰਤੇ? ਇੱਧਰ ਮਿੱਤਰੋ ਆਪਾਂ ਹੀਰ ਤੇ ਰਾਂਝੇ ਦਾ ਪੌਂਡ ਭਰਤਾ ਪਾਣੀ ਨਾਲ, ਤੇ ਉਧਰ ਬਈ ਆਪਾਂ ਤੋਤਿਆਂ ਵਾਸਤੇ ਕੰਗਣੀ ਵੀ ਲੈ ਕੇ ਆਉਣੀ ਆ। ਇੱਧਰ ਬਈ ਛੋਟੂ ਗੈਂਗ ਮਿੱਤਰੋ ਆਪਾਂ ਖੋਲ ਰੱਖੀ ਆ, ਤੇ ਉਧਰ ਲੱਕੇ ਹਨਾ ਨਵੇਰਿਆਂ ਤੇ ਚੜੇ ਬੈਠੇ ਨੇ। ਹੁਣ ਬਈ ਇੱਧਰ ਦੇਖੋ, ਆਹ ਦੇਖੋ ਬਈ ਖੁੱਡੇ ਦੀ ਸਫਾਈ ਹੋ ਗਈ, ਖਾਨੇ ਐਸ ਲੋਟ ਬਣਾਤੇ, ਕਿਉਂਕਿ ਬਈ ਜਿਹੜੇ ਫੈਨਟੇਲ ਹੁੰਦੇ ਨੇ ਉਹਨਾਂ ਦਾ ਪੂੰਝਾ ਬਹੁਤ ਵੱਡਾ ਹੁੰਦਾ, ਤਾਂ ਕਰਕੇ ਬਈ ਉੱਤੇ ਫਿਰ ਆਪਾਂ ਕੁਛ ਰੱਖਦੇ ਨਹੀਂ, ਤੇ ਆ ਖੁੱਲੇ ਜਿਹੇ ਬਣਾਤੇ ਤੇ ਬਈ ਸਫਾਈ ਹੋ ਗਈ, ਹੁਣ ਵਧੀਆ ਲੱਗਦਾ ਖੁੱਡਾ। ਚਲੋ ਆ ਜਾਓ ਬਈ, ਹੁਣ ਆਪਾਂ ਚੱਲਦੇ ਆਂ ਆਪਣੇ ਮਾਸਟਰ ਖੁੱਡੇ ਦੇ ਅੰਦਰ। ਕਿਰਤਿਆ ਦਾਣੇ ਚੱਕ ਲਾ, ਪਾਣੀ ਮੈਂ ਚੱਕ ਲੈਣਾ, ਆਇਆ ਫਿਰ ਚੱਲੀਏ। ਲੈ ਬਈ ਖੋਲ ਗੇਟ, ਆ ਜਾਓ ਬਈ। ਹਾਂ ਲੱਡੂ ਚੱਲ ਬਈ ਤੂੰ ਬਾਹਰ ਚੱਲ, ਬਹੁਤ ਖਾ ਲਏ ਕੀੜੇ ਕੂੜੇ, ਚੱਲ ਟੱਪਿਆ, ਚੱਲ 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 ਚੱਲ, ਉਹ ਚੱਲ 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 ਭੱਜ। ਲਿਆ ਬਈ ਰੱਖ ਦੇ ਗੇਟ ਭੇਟ ਦੇ। ਕਬੂਤਰ ਮਿੱਤਰੋ ਸਾਰੇ ਆਪਣੇ ਠੀਕ ਠਾਕ ਨੇ, ਐਕਟਿਵ ਨੇ ਸਾਰੇ। ਚਲੋ ਆਜੋ ਆਪਾਂ ਦੇਖਦੇ ਹਾਂ ਕਿੰਨਾਂ ਨੇ ਆਂਡੇ ਰੱਖੇ ਨੇ, ਨਵੀਆਂ ਜੋੜੀਆਂ ਨੇ, ਹੋਰ ਕਿਸੇ ਨੇ ਰੱਖੇ ਆ ਕਿ ਨਾ। ਤੇ ਨਾਲੇ ਇਹਨਾਂ ਦਾ ਦੇਖ ਲੈਂਦੇ ਹਾਂ, ਦੂਜਾ ਆਂਡਾ ਆ ਗਿਆ ਕਿ ਨਾ। ਪਹਿਲਾਂ ਇਹਨਾਂ ਦਾ ਹੀ ਦੇਖ ਲੈਂਦੇ ਆ, ਇਹਨਾਂ ਨੇ ਧਰਿਆ ਕਿ ਨਾ। ਦਿਖਾਓ ਬਈ। ਲੋ ਬਈ ਧਰ ਲਿਆ ਵੀਰੇ। ਲੋ ਜੀ ਦੂਜਾ ਆਂਡਾ ਵੀ ਆ ਗਿਆ, ਇਹਨਾਂ ਦਾ ਕੰਮ ਡਨ ਆ ਹੁਣ। ਲੋ ਜੀ ਇਹਨਾਂ ਨੂੰ ਬੈਠਣ ਦਿਓ 20 ਦਿਨ, ਉਦੋਂ ਬਾਅਦ ਆਉਣਗੇ ਛੋਟੇ ਛੋਟੇ ਬੱਚੇ। ਇੱਧਰ ਦੇਖ ਲੈਂਦੇ ਆ ਗੋਲੀ ਨੇ ਧਰਿਆ ਕਿ ਨਾ। ਨਾ ਬਈ ਇਹਨਾਂ ਨੇ ਨਹੀਂ ਧਰਿਆ, ਬਾਕੀ ਇੱਧਰ ਕਿਸੇ ਨੇ ਨਹੀਂ ਧਰਿਆ ਬਈ ਹਲੇ। ਲਓ ਬਈ ਮਿੱਤਰੋ, ਕਈ ਸਾਰੇ ਭਰਾ ਕਹਿੰਦੇ ਹੁੰਦੇ ਨੇ ਬਈ ਕੋਲੋਂ ਨਹੀਂ ਕਬੂਤਰ ਦਿਖਾਉਂਦੇ ਤੁਸੀਂ, ਵੀ ਜਿਵੇਂ ਪਹਿਲਾਂ ਹਨਾ ਬਾਹਲੇ ਕੋਲੋਂ ਦਿਖਾਉਂਦੇ ਸੀ ਉਵੇਂ ਦਿਖਾਇਆ ਕਰੋ। ਲਓ ਬਈ ਅੱਜ ਫਿਰ ਤੁਹਾਨੂੰ ਕੋਲੋਂ ਦਿਖਾ ਦਿੰਨੇ ਆ। ਜਿਵੇਂ ਆਹ ਤਾਂ ਆਪਣੀ ਕਮਾਂਡ ਲਈ ਬੈਠੀ ਆ ਬਈ, ਆ ਬੈਠੀ ਚਿੱਟੀ ਕਾਲੀ ਅੱਖ ਦੀ, ਆ ਆ ਗਈ ਕਾਲਸਰੀ ਵੀਰੇ, ਆ ਗਈ ਅੱਗੇ ਗੋਲੀ, ਤੇ ਬਈ ਅੱਗੇ ਆ ਆ ਗਈ ਖੱਟੀਆਂ ਅੱਖਾਂ ਦੀ, ਇਹ ਜਿਹੜੀ ਨਵੀਂ ਲਿਆਂਦੇ ਉਹਦੇ ਚੋਂ ਆ। ਆ ਗਿਆ ਲਾਲ ਕਬੂਤਰ, ਤੇ ਬਈ ਐਂਡ ਤੇ ਆ ਵੀ ਉਹ ਆ ਗਿਆ ਬੱਚਾ ਜਿਹੜਾ ਆਪਾਂ ਉਡਾਉਣ ਵਾਸਤੇ ਲਿਆਂਦਾ ਗਾ। ਤੇ ਇੱਧਰ ਆ ਗਿਆ ਬਈ ਗਾਨੀ ਵਾਲੀ ਜੋੜੀ ਦਾ ਬੱਚਾ ਕਬੂਤਰ ਆ ਇਹ। ਤੇ ਵੀਰੇ ਇੱਧਰ ਆ ਗਏ ਥੱਲੇ ਲਾਲ ਕਬੂਤਰ ਆ ਗਿਆ ਜਿਹੜਾ ਨਵਿਆਂ ਚੋਂ ਆ, ਆ ਛੋਟੀ ਨੋਕ ਵਾਲਾ ਆ ਗਿਆ। ਤੇ ਵੀਰੇ ਉਹ ਆ ਗਿਆ ਝੋਟਾ ਇੱਧਰ ਬੈਠਾ, ਤੇ ਇੱਧਰ ਆ ਗਈ ਬਈ ਲਾਲ ਸਿਰੀ, ਤੇ ਉਹ ਲੰਬਾ ਕਬੂਤਰ ਇਹਦੇ ਮਗਰ ਠੁੰਗਾ ਮਾਰੀ ਜਾਂਦਾ। ਤੇ ਵੀਰੇ ਇੱਧਰ ਆ ਸ਼ਾਹ ਅੱਖੀ, ਤੇ ਬਈ ਇੱਧਰ ਆ ਹਰੀ ਪੂਛ ਵਾਲਾ, ਤੇ ਇੱਧਰ ਆ ਗਿਆ ਵੀਰੇ ਰੱਤੀ ਦਾ ਕਬੂਤਰ, ਤੇ ਆ ਫਿਰਦੀ ਆ ਬਈ ਆਪਣੀ ਰੱਤੀ। ਹਾਂ ਰੱਤੀਏ ਕਿਵੇਂ ਆ ਫਿਰ? ਤੇ ਇੱਧਰ ਆ ਗਈ ਵੀਰੇ ਮੋਜੀ, ਤੇ ਆ ਮੋਜੀ ਦਾ ਕਬੂਤਰ ਜਿਹੜਾ ਡਾਰੀ ਮਾਰ ਕੇ ਗਿਆ। ਤੇ ਉਸ ਤੋਂ ਬਾਅਦ ਇੱਧਰ ਆ ਗਿਆ ਬਈ ਦੂਜਾ ਖੱਟੀਆਂ ਅੱਖਾਂ ਦਾ ਦੂਜਾ ਕਬੂਤਰ ਆਪਣੇ ਕੋਲ ਇੱਕ ਹੋਰ ਉਹ ਆ ਗਿਆ। ਆਹ ਲਾਲ ਕਬੂਤਰ ਦੇ ਨਾਲ ਆ ਗਿਆ ਬਈ ਲਾਲ ਸਿਰਾ। ਤੇ ਬਈ ਦੇਖ ਲਓ ਐਸ ਲੋਟ ਆ ਬਈ ਕਬੂਤਰ ਆਪਣੇ ਸਾਰੇ, ਅੱਜ ਮੈਂ ਤੁਹਾਨੂੰ ਕੋਲੋਂ ਕਰਕੇ ਦਿਖਾਤਾ ਕੈਮਰਾ। ਬਾਕੀ ਇੱਧਰ ਆ ਗਈ ਬਈ ਆਪਣੀ ਲਾਲ ਸਿਰੀ, ਸਾਰੀ ਚਿੱਟੀ ਆ, ਕੱਲੀ ਧੌਣ ਲਾਲ ਸਿਰੀ ਆ। ਤੇ ਬਾਕੀ ਮਿੱਤਰੋ ਕਬੂਤਰ ਸਾਰੇ ਆਪਣੇ ਠੀਕ ਠਾਕ ਨੇ ਬਾਈ, ਹੁਣ ਜਮਾ ਫਿੱਟ ਨੇ। ਇਹਨਾਂ 'ਚ ਕਿਸੇ ਨੂੰ ਵੀ ਕੋਈ ਵੀ ਵਾਇਰਸ ਨਹੀਂ ਹੈਗਾ। ਜਮਾ ਛਾਂਟ ਛਾਂਟ ਕੇ ਅੰਦਰ ਵਾੜੇ ਸੀ, ਉਦੋਂ ਬਾਅਦ ਸਾਰਿਆਂ ਦੇ ਵੈਕਸੀਨ ਲੱਗ ਗਈ। ਹੁਣ ਬਈ ਨਾ ਹੁਣ ਇਹਨਾਂ ਨੂੰ ਕੁਝ ਹੋਵੇ, ਜਮਾ ਫਿੱਟ ਨੇ, ਜਮਾ ਓਕੇ ਆ। ਪਾ ਦੇ ਇਹ 'ਚ ਦਾਣੇ ਥੋੜੇ ਜਿਹੇ, ਥੋੜੇ ਥੋੜੇ ਪਾਈ, ਠੀਕ ਆ? ਐ ਨਾਲ ਨਾਲ ਪਾ ਦੇ। ਹਾਂ ਹਾਂ, ਪਾ ਦੇ ਪਾ ਦੇ ਪਾ ਦੇ, ਬਸ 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 ਬਸ। ਆ ਕਰ ਦੇ ਅੰਦਰ। ਚੱਲ ਬਈ ਆ ਜਾਓ ਬਈ, ਫਿਰ ਖਾ ਲਓ। ਕਿਰਤੇ ਉਹ ਫੜਾ ਮੈਨੂੰ ਢੋਲੀ ਪਾਣੀ ਵਾਲੀ। ਲੋ ਬਈ ਸਾਰੇ ਕਬੂਤਰ ਆ ਗਏ ਦਾਣੇ ਤੇ। ਲਿਆ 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 ਲਿਆ, ਛੱਡ ਦੇ। ਆ ਗੇਟ ਭੇੜ ਲਾ, ਮੈਂ ਇੰਨੇ ਇਹ ਚ ਪਾਣੀ ਪਾ ਦਾਂ। ਲਓ ਬਈ ਕੁੱਜੀ ਭਰ ਗਈ ਜਮਾ ਮਟਕੀ, ਇਹਨੂੰ ਆਪਾਂ ਧਰ ਦਿੰਨੇ ਆ ਅੰਦਰ। ਲਓ ਬਈ ਆ ਧਰ ਦਿੰਨੇ ਆ ਉੱਤੇ। ਚੱਕੋ, ਪਾਣੀ ਰੱਖਤਾ, ਦਾਣੇ ਪਾਤੇ, ਕੰਮ ਡਨ ਆ। ਹੁਣ ਇਹਨਾਂ ਨੂੰ ਖਾਣ ਦੋ ਤੇ ਪੀਣ ਦੋ ਪਾਣੀ। ਬਾਕੀ ਮਿੱਤਰੋ ਦਾਣਾ ਪਾਣੀ ਇਹਨਾਂ ਨੇ ਖਾ ਲਿਆ ਬਈ। ਆਜੋ ਹੁਣ ਆਪਾਂ ਬਾਹਰ ਚੱਲਦੇ ਆਂ ਆਪਣੇ ਮਾਸਟਰ ਖੁੱਡੇ ਚੋਂ, ਕਰਦੇ ਆਂ ਬਾਕੀ ਦੇ ਕੰਮਕਾਰ। ਲਓ ਜੀ ਕਿਰਤੇ ਆਏ, ਆਪਾਂ ਉਹ ਬੱਚੇ ਦੇ ਇੰਜੈਕਸ਼ਨ ਲਾਉਣੇ ਆ ਬਾਜ ਦੇ, ਆਜਾ। ਲਓ ਬਾਬਿਓ ਆ ਟੀਕਾ ਲਿਆ ਮੈਂ ਰੈਨਬਾਇਓਟਿਕ, ਆਜੋ ਫਿਰ ਆਪਣੇ ਬਾਜ ਦੇ ਲਾਈਏ ਆਪਾਂ ਚੱਲ ਕੇ। ਊਂ ਤਾਂ ਬਈ ਆਪਾਂ ਕਬੂਤਰ ਦੇ 2 ml ਲਾਉਣੇ ਹੁੰਦੇ ਆ, ਤੇ ਪਰ ਆਪਾਂ ਇਹ ਛੋਟਾ ਹਨਾ ਬੱਚਾ ਹੈਗਾ, ਇਹਦੇ ਆਪਾਂ 1 ml ਲਾਵਾਂਗੇ ਬਈ ਆਹ ਟੀਕਾ। ਇਹਨੂੰ ਟੇਢੀ ਕਰ, ਟੇਢੀ ਕਰ, ਹਾਂ ਐਂ ਕਰ, ਓਏ ਐਂ ਨਹੀਂ, ਐਸ ਲੋਟ ਐਂ, ਹਾਂ। ਚੱਕੋ ਬਈ ਮਿੱਤਰੋ 1 ml ਟੀਕਾ ਭਰ ਲਿਆ, ਆਇਓ ਫਿਰ ਲਾਈਏ ਇਹਦੇ। ਕਿਰਤੇ ਇਹਨੂੰ ਨਾ ਪੁੱਠਾ ਕਰ ਲਾ ਤੇ ਇਹਦੀ ਲੱਤ ਸਿੱਧੀ ਕਰ, ਇਹਦੀ ਲੱਤ ਸਿੱਧੀ ਕਰ, ਐਂ ਨਹੀਂ, ਐਸ ਲੋਟ ਐਂ ਐਂ ਪੱਟ ਚ ਲੱਗੂਗਾ। ਹਾਂ ਇੱਥੇ ਰੱਖ, ਠੀਕ ਆ?
ਪੱਟ?
ਹਾਂ ਇੱਥੇ ਰੱਖੀ, ਇਹਨੂੰ ਹੱਲਣ ਨਾ ਦੇ, ਹੱਲਣ ਨਾ ਦੇ, ਸਿੱਧਾ ਕਰ।
ਲੱਗ ਗਿਆ। ਲੈ ਬਈ ਛੱਡ ਦੇ ਹੁਣ। ਇਹਦਾ ਪੋਟਾ ਦੇਖੀ, ਦਾਣੇ ਖਾਦੇ ਕਿ ਨਾ ਇਹਨੇ?
ਨਹੀਂ, ਥੋੜੇ ਥੋੜੇ ਖਾ।
ਹੈਗੇ ਆ?
ਥੋੜੇ।
ਚੱਲ ਛੱਡ ਦੇ ਫਿਰ, ਥੱਲੇ ਛੱਡ ਦੇ।
ਥੋੜੇ ਜਿਹੇ ਆਪਾਂ ਨੂੰ ਬਾਅਦ ਚ ਖਵਾ।
ਲਓ ਜੀ, ਟੀਕਾ ਲੱਗ ਗਿਆ ਬਾਬੇ ਬਾਜ ਦੇ, ਤੇ ਆਹ ਟੀਕੇ ਨੂੰ ਰੱਖ ਦਿੰਦੇ ਆਪਾਂ ਉੱਥੇ ਹੀ ਆਪਦੀ ਜਗ੍ਹਾ ਤੇ। ਲਓ ਬਈ ਮਿੱਤਰੋ, ਆਹ ਦੋਨੇ ਬੱਚੇ ਮੈਂ ਬਾਹਰ ਕੱਢ ਲਿਆ ਬਈ, ਪਿਓਰ ਚਿੱਟਾ ਤੇ ਨਾਲੇ ਲਾਲ। ਤੇ ਕਈ ਸਾਰੇ ਭਰਾ ਕਹਿੰਦੇ ਸੀ ਬਈ ਲਾਲ ਬੱਚੇ ਦੇ ਪੱਲੇ 'ਚ ਫਰਕ ਆ, ਤੇ ਬਈ ਇਹਦੇ ਪੱਲੇ 'ਚ ਨਹੀਂ ਫਰਕ ਹੈਗਾ। ਇਹਦੇ ਪੱਲੇ ਦੇ ਉੱਤੇ ਨਾ ਯਾਰ ਮੈਂ ਤੁਹਾਨੂੰ ਦਿਖਾਉਂਗਾ ਹਨਾ ਕੀ ਗੱਲਬਾਤ ਆ। ਚਲੋ ਬਾਕੀ ਬਈ ਇਹਨਾਂ ਨੂੰ ਛਾਤਰੀ ਤੇ ਬਿਠਾ ਦਿੰਨੇ ਅੱਜ ਖੁੱਲਾ, ਕਿਉਂਕਿ ਜਿਹੜਾ ਛੋਟਾ ਬੱਚਾ ਇਹਨੂੰ ਥੱਲੇ ਜਾਣ ਦੀ ਆਦਤ ਆ, ਇਹ ਥੱਲੇ ਉਤਰਦਾ ਕਈ ਵਾਰ ਜਾ ਕੇ, ਤਾਂ ਕਰਕੇ ਬਈ ਛਾਤਰੀ ਤੇ ਹੁਣ ਇਹ ਇੱਥੇ ਫਿਰ ਪੱਕਾ ਲੱਗ ਜੂ ਹਨਾ ਕੋਠੇ ਤੇ, ਇਸ ਲਈ। ਲਓ ਜੀ ਇਹਨੂੰ ਬਿਠਾ ਦਿੰਨੇ ਆ। ਲੈ ਬਈ ਬੈਠ, ਤੂੰ ਵੀ ਬਹਿ ਜਾ ਬਈ। ਲਓ ਬਈ ਦੋਨੇ ਬੱਚੇ ਬਿਠਾ ਤੇ। ਆ ਜਾਓ ਫਿਰ ਬਾਬਿਓ, ਪਾਈਏ ਹੱਥ ਢਾਂਗੀ ਨੂੰ ਤੇ ਲੈ ਕੇ ਚੱਲੀਏ ਉਧਰ। ਲਓ ਬਈ ਮਿੱਤਰੋ, ਇੱਥੇ ਰੱਖਤੀ, ਥੋੜੀ ਜਿਹੀ ਚੱਕ ਦੇਣਾ ਉੱਤੇ। ਦੇਖੋ ਬਈ ਮਿੱਤਰੋ, ਇੰਨੀ ਉੱਚੀ ਚੱਕਤੀ ਬਈ, ਉਹ ਛਾਤਰੀ ਦੇ ਬਰਾਬਰ ਹੀ ਕਰਤੀ ਇੱਕ ਹਿਸਾਬ ਦੀ। ਚਲੋ ਬਾਬਿਓ ਹੁਣ ਚੱਲਦੇ ਆਂ ਥੱਲੇ। ਕੀ ਕਰੀਏ ਨਾ ਓਏ?
ਆ ਦੇਖੋ।
ਉਹ ਮੱਛੀ ਆ ਮਰੀ ਤਾਂ ਨਹੀਂ ਕਿਤੇ?
ਨਾ ਨਾ।
ਕਿਰਤ ਮੈਨੂੰ ਲੱਗਦਾ ਮਰ ਗਈ ਇਹ।
ਨਾ ਨਾ।
ਉਹ ਮਰ ਗਈ ਹੈਗੀ, ਉਹ ਜਿਉਂਦੀ ਹੈ, ਜਿਉਂਦੀ ਹੈ, ਜਿਉਂਦੀ ਆ।
ਫੀਡ ਖਾਈ ਜਾਂਦੀ ਸੀ।
ਅੱਛਾ, ਫੀਡ ਖਾਈ ਜਾਂਦੀ ਸੀ, ਜਿਉਂਦੀ ਆ, ਜਿਆਦੇ ਵੀ ਨਾ ਖਾ ਲੇ। ਓਏ ਹੋਏ ਕਿਰਤੇ, ਦੋ ਮੱਛੀਆਂ, ਉਹ ਕਿੰਨੀਆਂ ਮੱਛੀਆਂ ਮਰ ਗਈਆਂ। ਓਏ ਆਹ ਦੇਖ, ਜਿਹੜੀਆਂ ਪੁੱਠੀਆਂ ਹੋ ਰਹੀਆਂ ਨੇ, ਜਿਹੜੀਆਂ ਚਿੱਟੀਆਂ ਹੋ ਰਹੀਆਂ ਨੇ, ਮਰੀਆਂ ਹੋਈਆਂ ਨੇ, ਦੋ ਤੇ ਦੋ ਉਹ ਚਾਰ। ਫੀਡ ਕਿਹਨੇ ਪਾਈ ਸੀ? ਤੂੰ ਪਾਈ ਸੀ? ਜਿਆਦੇ ਤਾਂ ਨਹੀਂ ਪਾਤੀ?
ਫੀਡ ਨਾ ਮੈਂ ਪਾਈ।
ਜਿੱਦੇ ਬਈ ਜਿਆਦੇ ਫੀਡ ਪੈ ਜੇ ਇਹਨਾਂ ਨੂੰ ਹਨਾ, ਉਹਦੇ ਕੰਮ ਹੁੰਦਾ ਇਹਨਾਂ ਦਾ। ਚੱਲ ਕਿਰਤੇ ਕੱਢ ਦਿੰਨੇ ਆ ਬਾਹਰ ਯਾਰ, ਕੱਢ ਲਾ, ਵੀ ਕੱਢ ਲਾ, ਆ ਵੀ ਕੱਢ ਲਾ। ਉਹ ਇੱਕ ਉਹ ਐਂਡ ਤੇ ਫਿਰਦੀ ਹੈਗੀ।
ਦੇਖੋ ਕਿੱਡੀ ਵੱਡੀ ਹੋ ਗਈ ਓਏ।
ਉਹ ਜਿਉਂਦੀ ਆ, ਸਾਹ ਲੈਂਦੀ ਆ ਹਨਾ।
ਹਾਂ ਓਏ।
ਛੱਡੀ ਛੱਡੀ, ਖੜ ਜਾ, ਇਹਦਾ ਕਰਨ ਦੇ, ਪੰਪ ਕਰਨ ਦੇ ਇਹਨੂੰ।
ਇੱਕ ਮਿੰਟ, ਬੁਲਬੁਲ।
ਬੁਲਬੁਲੇ ਠਾ ਠਾ, ਬੁਲਬੁਲੇ ਠਾ ਠਾ ਠਾ, ਹੋਰ ਠਾ, ਠਾਈ ਚੱਲ। ਇੱਕ ਮਿੰਟ ਰੁਕੀ ਰੁਕੀ ਰੁਕੀ, ਦੇਖੀਏ। ਇਹ ਨਾ ਯਾਰ, ਗਈ ਗਈ, ਕੱਢ ਲਾ। ਆ ਇੱਕ ਰਹਿ ਗਈ, ਇਹਨੂੰ ਮੈਂ ਕੱਢ ਲੈਣਾ। ਲੈ ਬਈ ਆ ਜਾ। ਓਹੋ ਤਿਲਕ ਗਈ। ਲੈ ਓਏ ਦੇਖੋ ਮਿੱਤਰੋ, ਹੁਣ ਤਾਂ ਵੱਡੀਆਂ ਹੋ ਰਹੀਆਂ ਨੇ ਬਈ, ਕਿੱਡੀਆਂ ਕਿੱਡੀਆਂ ਹੋ ਗਈਆਂ ਮੱਛੀਆਂ ਆਪਣੀਆਂ। ਤੇ ਲਓ ਬਈ ਆਹ ਤਿੰਨ ਮੱਛੀਆਂ ਮਰ ਗਈਆਂ ਵੀਰੇ ਆਪਣੀਆਂ ਯਾਰ। ਇਹ ਨਾ ਜਦੋਂ ਫੀਡ ਜ਼ਿਆਦੇ ਪੈ ਜੇ ਹਨਾ, ਉਦੋਂ ਇਹਨਾਂ ਦਾ ਕੰਮ ਹੁੰਦਾ ਯਾਰ। ਚਲੋ ਬਈ ਆਹ ਤਿੰਨੇ ਮੱਛੀਆਂ ਚੱਲ ਕੇ ਆਪਾਂ ਆਪਣੇ ਤੂਫਾਨ ਹੋਰਾਂ ਨੂੰ ਪਾ ਦਿੰਨੇ ਆ, ਉਹ ਖਾ ਲੈਣਗੇ। ਲੋ ਬਈ ਤੂਫਾਨ ਆ ਗਿਆ ਤੁਹਾਡਾ ਸਮਾਨ, ਆ ਜਾਓ ਫਿਰ ਖਾਓ। ਆਓ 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 ਆਓ। ਲੋ ਬਈ ਆ ਇੱਥੇ ਰੱਖ, ਆ ਇੱਥੇ ਰੱਖ। ਤਿੰਨਾਂ ਨੇ ਇੱਕ ਇੱਕ ਚੱਕ ਲਈ ਬਈ। ਆ ਮੁਰਗੇ ਨੇ ਚੱਕ ਲਈ ਇੱਕ, ਤੂਫਾਨ ਨੇ ਚੱਕ ਲਈ ਇੱਕ, ਉਹ ਮੁਰਗੀ ਲੈ ਗਈ ਆਪਣੀ ਦੇਸੀ ਮੁਰਗੀ, ਉਹ ਲੰਘਾ ਗਈ ਅੰਦਰ। ਆ ਬਾਕੀ ਰਹਿ ਗਏ।
ਆ ਲੋ ਬਈ, ਇੱਕ ਹੋਰ ਆ ਗਈ ਮੱਛੀ, ਚੱਕੋ। ਆ ਇੱਥੇ ਰੱਖ ਤੂਫਾਨ, ਕਿਆ ਸਟੰਟ ਮਾਰਿਆ ਬਾਈ। ਆ ਲੈ ਗਿਆ ਝੋਟਾ ਚੱਕ ਕੇ ਦੋ ਮੁਰਗਿਆਂ ਦੇ ਵਿੱਚੋਂ। ਹੋਰ ਮਰ ਗਈ ਇੱਕ। ਕੀ ਹੋਈ ਜਾਂਦਾ ਆ? ਤਿੰਨ ਮੱਛੀਆਂ ਤਾਂ ਮੈਂ ਲੈ ਗਿਆ ਚੱਕ ਕੇ ਕੱਢ ਕੇ, ਉਦੋਂ ਬਾਅਦ ਇੱਕ ਤੂੰ ਲਿਆਇਆ, ਹੁਣ ਫੇਰ ਇੱਕ ਲੈ ਆਇਆ। ਉਹ ਜਿਉਂਦੀਆਂ ਤਾਂ ਨਹੀਂ ਲਈ ਆਉਂਦਾ ਕਿਤੇ?
ਨਾ ਨਾ।
ਆ ਯਾਰ, ਕੀ ਆ ਇਹ, ਜਿਉਂਦੀ ਹੈ ਕਿ ਨਾ ਯਾਰ? ਇਹਦੇ ਮੂੰਹ ਚੋਂ ਦੇਖੀ, ਆ ਮੂੰਹ ਦੇਖ, ਟੜਦੀ ਆ ਮੂੰਹ ਯਾਰ।
ਚੱਲ ਛੱਡ ਓਏ।
ਉਹ ਜਿਉਂਦੀ ਆ, ਛੱਡ ਕੇ ਆ, ਜਿਉਂਦੀਆਂ ਮੱਛੀ ਨਾ ਖਵਾ ਦੀ ਕਿਤੇ। ਲੋ ਬਈ ਮਿੱਤਰੋ, ਅੱਜ ਆਪਣੇ ਮੁਰਗਿਆਂ ਨੂੰ ਨੌਨ ਵੈਜ ਮਿਲ ਗਿਆ, ਇਹਨਾਂ ਦੇ ਨਜ਼ਾਰੇ ਆ।
ਇੱਕ ਉੱਧਰ ਭੱਜ।
ਕੀ ਹੋ ਗਿਆ? ਉਹ ਮਰ ਗਈ ਇੱਕ ਹੋਰ।
ਹਾਂ।
ਇੱਕ ਆ ਮਰ ਗਈ ਇੱਧਰ ਮੈਂ ਦੇਖੀ ਨਾ, ਆ ਪਈ ਪੁੱਠੀ ਹੋਈ ਦੋ, ਇੱਕ ਉਹ ਪਈ ਤਿੰਨ। ਤੇ ਚਾਰ ਮੱਛੀਆਂ ਪਹਿਲਾਂ ਕੱਢ ਕੇ ਲੈ ਕੇ ਗਏ ਆ, ਤਿੰਨ ਆ ਪਈਆਂ ਨੇ ਮਰੀਆਂ ਹੋਰ। ਲੈ ਬਈ ਚੱਕ ਇਹਨਾਂ ਨੂੰ ਵੀ ਯਾਰ। ਕਿਰਤ ਆਖਰੀ ਸਾਹਾਂ ਤੇ ਓਏ, ਆਹ ਦੇਖ ਕਿਵੇਂ ਕਰਦੀ ਆ।
ਆ ਵੀ ਆਖਰੀ।
ਆਹ ਦੇਖ, ਆ ਤੜਫਦੀ ਆ ਓਏ।
ਓਏ, ਆ ਵੀ ਸਾਂਸ ਤੇ ਆ।
ਖੜ ਜਾ।
ਬੁਲਬੁਲ ਖਾਓ।
ਬੁਲਬੁਲੇ ਯਾਰ, ਕੁਛ ਨਹੀਂ ਹੁੰਦਾ ਬੁਲਬੁਲਿਆਂ ਨਾਲ ਯਾਰ। ਹੁਣ ਇਹਨਾਂ ਨੂੰ, ਇਹ ਵਿਚਾਰੀਆਂ ਜਾਨ ਵਾਲੀਆਂ ਨੇ, ਜ਼ਿਆਦੇ ਖਾ ਗਈਆਂ। ਆਹ ਦੇਖ, ਮੂੰਹ ਜਿਹਾ ਟੱਟਦੀ ਆ ਓਏ। ਓਏ ਜਲ ਪਾ, ਹੋ ਜਾ ਜਿਉਂਦੀ।
हाँ, मछली जल की रानी है। मर गई ओए, मेरी तो मर गई।
ਗਈ, ਇਹ ਵੀ ਗਈ। ਆ ਜਾ, ਲੈ ਆ ਇਹਨਾਂ ਨੂੰ, ਆ ਜਾ। ਆ ਲੋ ਬਈ, ਆ ਲੋ, ਹੋਰ ਖਾ ਲੋ ਇੱਕ।
ਤੂਫਾਨ ਚੱਕ ਦੇ। ਸਹੀ।
ਲੈ ਬਈ ਫਿਰ ਤੂਫਾਨ।
ਤੂਫਾਨ।
ਉਧਰ ਆ ਮੁਰਗੀ ਤੋਂ ਖੋਹਣ ਨੂੰ ਫਿਰਦੇ ਨੇ।
ਤੂਫਾਨ।
ਓਏ ਦੂਜਾ ਲੈ ਗਿਆ। ਇੱਕ ਆ ਮੱਛੀ ਉੱਤੇ ਆਈ ਜਾਂਦੀ ਆ ਓਏ, ਆ ਲੈ। ਉਹ ਕੀ ਹੋਈ ਜਾਂਦਾ ਇਹਨਾਂ ਨੂੰ?
ਓਏ।
ਆ ਹੁਣ ਦੋ ਮੱਛੀਆਂ ਲੈ ਕੇ ਗਏ ਸੀ ਬਈ, ਆ ਇੱਕ ਹੋਰ ਪੁੱਠੀ ਹੋ ਗਈ, ਇੱਕ ਉਹ ਥੱਲੇ ਉਹ ਉੱਤੇ ਆਈ ਜਾਂਦੀ ਹੈ, ਦੇਖੋ ਥੱਲੋਂ। ਕੀਰਤ ਯਾਰ, ਹੋ ਕੀ ਰਿਹਾ ਯਾਰ ਇਹ ਅੱਜ? ਉਹ ਆ ਗਈ ਬਈ, ਜਮਾ ਉੱਤੇ ਆ ਗਈ। ਦੇਖੋ ਬਈ, ਦੋ ਮੱਛੀਆਂ ਆ ਟੱਪ ਗਈਆਂ ਲੈ।
ਹੁਣ ਆਪਣੀ ਕਿੰਨੇ ਰਹਿ ਗਏ ਹੁਣ ਆਪਣੇ ਕੋਲ?
ਕਮਾਲ ਹੋ ਗਈ ਯਾਰ।
ਦੋ।
4 ਤੇ 3, 5, 6, 7, 8, 9, 9, 10 ਮੱਛੀਆਂ ਮਰ ਗਈਆਂ ਬਈ ਆਪਣੀਆਂ ਯਾਰ ਅੱਜ। ਇੱਧਰ ਦੇਖੋ ਮਿੱਤਰੋ, ਆ ਉੱਡੀ ਜਾਂਦਾ ਬਈ ਆਪਣਾ ਲਾਲ ਬੱਚਾ। ਦੇਖੋ ਆਪਾਂ ਤਾਂ ਆ ਇੱਧਰ ਤਾਂ ਚਿੱਟਾ ਗਾ, ਲਾਲ ਬੱਚਾ ਤਾਂ ਉਹ ਸੀ, ਉਹ ਚੜ ਰਿਹਾ ਉੱਤੇ, ਉਹ ਤਾਂ ਚਿੱਟਾ ਸੀ। ਆ ਫਿਰਦਾ ਬਈ ਲਾਲ ਬੱਚਾ। ਆਹ ਦੇਖੋ ਮਿੱਤਰੋ, ਆਹ ਫਿਰਦਾ ਲਾਲ ਬੱਚਾ ਬਈ, ਕਿੰਨਾ ਉੱਚੀ ਚੜਿਆ। ਆਪਾਂ ਨੂੰ ਤਾਂ ਐ ਸੀ ਇਹਦੇ ਪੱਲੇ 'ਚ ਫਰਕ ਆ, ਪਰ ਬਈ ਬਹੁਤ ਸੋਹਣਾ ਉੱਡੀ ਜਾਂਦਾ। ਆਪਾਂ ਛਤਰੀ ਤੇ ਬਿਠਾ ਕੇ ਗਏ ਸੀ, ਇਹ ਆਪ ਹੀ ਉੱਡ ਗਏ। ਤੇ ਬਈ ਜਿਹੜਾ ਚਿੱਟਾ ਬੱਚਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇਹ ਤਾਂ ਹੀ ਕੋਠਿਆਂ ਦੇ ਉੱਤੇ ਹੀ ਫਿਰਦਾ ਰਹਿੰਦਾ ਗਾ। ਆਹ ਫਿਰਦਾ ਇਹ ਤਾਂ। ਤੇ ਬਈ ਉਹ ਦਿਖਾਉਣਾ ਮੈਂ ਤੁਹਾਨੂੰ, ਖੜ ਜੋ। ਉਹ ਆਉਂਦਾ, ਉਹ ਲੰਬੇ ਗੇੜੇ ਤੇ ਚੱਲ ਗਿਆ ਸੀਗਾ। ਆਹ ਆਉਂਦਾ ਬਈ, ਦੇਖੋ, ਬਾਹਲਾ ਘੈਂਟ ਉੱਡੀ ਜਾਂਦਾ ਬਈ ਬੱਚਾ, ਬਹੁਤ ਸੋਹਣਾ ਉੱਡੀ ਜਾਂਦਾ ਅੱਜ, ਆਪਦੇ ਆਪ ਉੱਡਿਆ ਨਾਲੇ। ਇਹ ਬਸ ਰੱਤੇ ਨਾਲ ਉੱਡਦਾ ਗਾ ਜਿੱਦੇ ਉੱਡਦਾ ਉੱਚਾ ਨਹੀਂ, ਜਦੋਂ ਇਹ ਇਕੱਲਾ ਉੱਡਦਾ ਫਿਰ ਤਾਂ ਇੰਨਾ ਕੀ ਉੱਡਦਾ। ਪਰ ਆਹ ਫਿਰਦਾ ਬਈ, ਦੇਖੋ ਲਾਲ ਬੱਚਾ।
ਕਿਆ ਬਾਤ ਹੈ ਯਾਰ, ਬਾਹਲਾ ਘੈਂਟ ਉੱਡੀ ਜਾਂਦਾ। ਜਿਵੇਂ ਆਪਾਂ ਨੂੰ ਐ ਸੀ ਨਾ ਵੀ ਪੱਲੇ 'ਚ ਫਰਕ ਹੈ ਤਾਂ ਉੱਡਿਆ ਨਹੀਂ ਜਾਣਾ, ਪਰ ਬਈ ਬਹੁਤ ਵਧੀਆ ਉੱਡੀ ਜਾਂਦਾ ਗਾ ਅੱਜ। ਇਹ ਆ ਆਉਂਦਾ ਬਈ, ਦੇਖੋ, ਆਏ ਆਏ। ਤਾਂ ਮਿੱਤਰੋ ਆਹ ਗੱਲ ਬਹੁਤ ਵਧੀਆ ਹੋ ਗਈ ਬਈ, ਆਪਦੇ ਆਪ ਬੱਚਾ ਉੱਡਿਆ ਹੈਗਾ ਤੇ ਬਾਹਲਾ ਘੈਂਟ ਉੱਡੀ ਜਾਂਦਾ ਬਈ ਅੱਜ ਯਾਰ। ਮੈਨੂੰ ਤਾਂ ਕੀਰਤ ਨੇ ਆ ਕੇ ਦੱਸਿਆ, ਕਹਿੰਦਾ ਲਾਲ ਬੱਚਾ ਉੱਡੀ ਜਾਂਦਾ ਹੈਗਾ। ਆਹ ਟੱਪ ਗਿਆ ਚਿੱਟਾ ਤੇ ਆਹ ਆਉਂਦਾ ਮਗਰ ਲਾਲ। ਇਹ ਹੁਣ ਨੀਵਾਂ ਹੋਇਆਗਾ, ਪਹਿਲਾਂ ਬਹੁਤ ਉੱਚਾ ਚੜ ਰਿਹਾ ਸੀ ਬਈ ਇਹ, ਆਹ ਹੁਣ ਨੀਵਾਂ ਹੋਇਆਗਾ ਬਈ। ਆਹ ਦੇਖੋ ਮਿੱਤਰੋ। ਤੇ ਨਾਲੇ ਬਈ ਹੋਰ ਇੱਕ ਬਾਹਲੀ ਵਧੀਆ ਗੱਲ, ਆਹ ਬੱਚਾ ਆਪਣੇ ਲੱਗ ਗਿਆ ਬਈ, ਪੱਕਾ ਲੱਗ ਗਿਆ, ਜਾਨੀ ਕਿ ਹੁਣ ਇਹ ਕਿਤੇ ਨਹੀਂ ਆਂਦਾ ਹੈਗਾ। ਹੁਣ ਬਈ ਆਪਾਂ ਆਹ ਬੱਚੇ ਨੂੰ ਛੇੜਦੇ ਨਹੀਂ, ਜਦੋਂ ਇਹਨੇ ਬੈਠਣਾ ਹੋਊ ਆਪਦੇ ਆਪ ਬਹਿ ਜਾਊਗਾ। ਜਿੰਨਾ ਟਾਈਮ ਇਹਦਾ ਜੀ ਕਰਦਾ ਇਹਨੂੰ ਉੱਡਣ ਦਿਓ।
ਮੈਂ ਨਾ ਪੁੱਤਰ ਆ ਇਹ ਬਿਰਲਾ।
ਆ ਉੱਤਰ ਗਿਆ ਬਈ, ਪਹਿਲਾਂ ਛਾਤਰੀ ਤੇ ਉਤਰਦਾ ਸੀਗਾ, ਕੀਰਤ ਇੱਧਰ ਫਿਰਦਾ ਸੀ ਵਿਚਾਲੇ, ਉਹ ਤਾਂ ਨਹੀਂ ਉਤਰਿਆ। ਫਿਰ ਬਈ ਗੇੜਾ ਦੇ ਕੇ ਆ ਨਮੇਰੇ ਤੇ ਆ ਕੇ ਉਤਰ ਗਿਆ ਤੇ ਬਈ ਨਿਆਰਾ ਲਿਆਤਾ ਬੱਚੇ ਨੇ ਯਾਰ ਅੱਜ, ਦਿਲ ਖੁਸ਼ ਕਰਤਾ। ਮੈਨੂੰ ਤਾਂ ਐ ਸੀ ਯਾਰ, ਮੈਂ ਕਿਹਾ ਇਹ ਕਿਹੜਾ ਉੱਡੂ, ਇਹਦੇ ਪੱਲੇ 'ਚ ਫਰਕ ਆ, ਪਰ ਬਈ ਵਧੀਆ ਉੱਡਿਆ ਅੱਜ। ਬਾਕੀ ਬਈ ਮੈਂ ਤੁਹਾਨੂੰ ਫੜ ਕੇ ਦਿਖਾਉਣਾਗਾ ਇਹਦੇ ਕਿੱਥੇ ਫਰਕ ਆ ਪੱਲੇ 'ਚ, ਜੇ ਫੜਿਆ ਜਾਊ ਤਾਂ। ਲਿਆ ਬਈ ਕਿਰਤੇ, ਦਿਖਾ ਇਹਦਾ ਪੱਲਾ ਹੁਣ।
ਕਿਹਦਾ ਸੀ?
ਇਹ ਆਹ ਪੱਲਾ ਇਹਦਾ ਮੇਰੇ ਖਿਆਲ 'ਚ ਇੱਧਰਲਾ। ਹਾਂ, ਇਹਦੇ ਨਾ ਬਈ ਆਹ ਦੇਖੋ, ਆਹ ਜਿਹੜੀ ਆ ਚੀਜ਼ ਜੀ ਹੈ ਨਾ, ਇਹ ਮੈਨੂੰ ਲੱਗਦਾ ਜਿਵੇਂ ਕੰਨੀ ਮੱਚ ਗਈ ਹੁੰਦੀ ਹੈ ਹਨਾ, ਉਵੇਂ ਕੰਨੀ ਮੱਚੀ ਹੋਈ ਹੈ ਯਾਰ ਇਹਦੇ, ਹੋਰ ਕੋਈ ਫਰਕ ਨਹੀਂ ਹੈਗਾ ਪੱਲੇ 'ਚ। ਕੱਲੀ ਜਿਹੜੀ ਆ ਵੱਡੀ ਕੰਨੀ ਆ ਇਹ ਮੱਚੀ ਹੋਈ ਆ ਬਈ, ਆਹ ਦੇਖੋ, ਬਸ ਇਹਦਾ ਆਹ ਫਰਕ ਆ ਪੱਲੇ 'ਚ, ਹੋਰ ਕੋਈ ਨਹੀਂ। ਤੇ ਬਾਕੀ ਬਈ ਹਨਾ ਪੂਰਾ ਵਧੀਆ ਉੱਡਾਇਆ ਅੱਜ। ਚਲੋ ਚਲੋ ਚਲੋ, ਚੱਲ ਬਈ ਜੁਗਨੂ, ਚੱਲ ਚੱਲ ਚੱਲ। ਲਓ ਜੀ ਗਏ ਸਾਰੇ ਅੰਦਰ, ਕਰਦੇ ਆ ਬੰਦ। ਬਾਕੀ ਮਿੱਤਰੋ ਅੱਜ ਦੀ ਵੀਡੀਓ ਆਪਾਂ ਨੂੰ ਇੱਥੇ ਹੀ ਸਮਾਪਤ ਕਰਨੀ ਪਊਗੀ, ਕਿਉਂਕਿ ਬਈ ਥੋੜਾ ਜਿਹਾ ਗਿਵਵੇ ਦਾ ਕੰਮ ਕਰਨਾਗਾ, ਤਾਂ ਕਰਕੇ ਬਈ ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਲਾਈਕ ਕਰ ਲਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।